ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੋਲਾਂ ਦੋ ਦੋ ਹਜ਼ਾਰ ਪੱਚੀ ਨੂੰ ਨਗਰ ਸੰਗੋਵਾਲ ਵਿਖੇ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਅਵਤਾਰ ਪੁਰਬ ਨੂੰ ਮੁੱਖ ਰੱਖਦੇ ਹੋਏ ਨਗਰ ਕੀਰਤਨ ਤੇ ਹਾਜ਼ਰੀਆਂ ਭਰਨ ਸਮੂਹ ਜੱਥਾ ਪਹੁੰਚਿਆ ਹੈ ਜੀ। ਤੇ ਇੱਥੇ ਗੁਰਦੁਆਰਾ ਸਾਹਿਬ ਹੁਣ ਪੜਾਓ ਆ। ਤੇ ਆਪ ਜੀ ਨੂੰ ਬਹੁਤ ਹੀ ਸੁੰਦਰ ਜੋ ਇਮਾਰਤ ਗੁਰਦੁਆਰਾ ਸਾਹਿਬ ਦੀ, ਉਹਦੇ ਦਰਸ਼ਨ ਕਰਾ ਰਹੇ ਆ। ਇੱਥੇ ਪੜਾਓ ਤੇ ਨਗਰ ਕੀਰਤਨ ਪਿੱਛੇ ਆ ਰਹੇ ਨੇ। ਸੋ ਸਤਿਗੁਰਾਂ ਦਾ ਹੀ ਅਪਾਰ ਬਖਸ਼ਿਸ਼ ਰਹਿਮਤ ਸਦਕਾ ਨਗਰ ਸੰਗੋਵਾਲ ਵਿਖੇ ਗੁਰੂ ਜਸ ਗਾਇਨ ਕਰਨ ਪਹੁੰਚੇ ਹੋਏ ਜੱਥੇ ਸਮੇਤ। ਵਾਹਿਗੁਰੂ ਦਾ ਸ਼ੁਕਰਾਨਾ ਕੋਟ ਕੋਟ ਵਾਰ। ਆਪ ਜੀ ਦਾ ਹਰ ਜਸ ਸੇਵਾ ਸਿਮਰਨ ਸਦਾ ਹੀ ਰਹਿਣ, ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮਦਾਨ ਸੇਵਾ ਸਿਮਰਨ ਬਖਸ਼ਦੇ ਰਹਿਣ ਜੀ। ਜੱਥਾ ਆਪ ਜੀ ਦੇ ਸਾਹਮਣੇ ਸਨਮੁਖ ਜਥੇਦਾਰ ਜੀ ਭਾਈ ਗੁਰਪ੍ਰੀਤ ਸਿੰਘ ਬੱਧਨੀ, ਹਰਦੇਵ ਸਿੰਘ ਦੀਵਾਨਾ ਤੇ ਜਸਕੀਰਤ ਸਿੰਘ ਬਹਿਣੀਵਾਲ ਸਾਡੇ ਸਰੰਗੀ ਮਾਸਟਰ ਨੇ ਸਾਥ ਦੇ ਰਹੇ ਨੇ ਸਾਡਾ। ਸੋ ਫਤਿਹ ਬਜਾਓ ਗਜਾਓ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਸੀਸ ਬਖਸ਼ਣੀ ਸਾਰਿਆਂ ਨੇ, ਜੱਥਾ ਸਦਾ ਚੜ੍ਹਦੀ ਕਲਾ ਚ ਰਵੇ। ਹਾਂਜੀ ਬੱਧਨੀ ਸਾਹਿਬ, ਦੋ ਸ਼ਬਦ ਸਾਂਝੇ ਕਰੋ ਸੰਗਤ ਨਾਲ।
ਹਾਂ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਭਗਤ ਭਗਤ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਛੇ ਸੌ ਅੜਤਾਲੀਵੇਂ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਨਗਰ ਕੀਰਤਨ ਸੰਗੋਵਾਲ ਪਿੰਡ ਵਿਖੇ ਪਹੁੰਚੇ ਹੋਏ ਹੈ। ਅੱਜ ਹਰਜਸ ਕਰਨਾ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਨਗਰ ਤੇ ਸੁੱਖ ਸ਼ਾਂਤੀ ਬਖਸ਼ਿਸ਼ ਕਰਨ, ਸਾਰੇ ਵਿਸ਼ਵ ਤੇ ਸਾਰੇ ਸੰਸਾਰ ਦੀ ਸੁੱਖ ਸ਼ਾਂਤੀ ਬਖਸ਼ਿਸ਼ ਕਰਨ। ਸਾਰੀਆਂ ਸੰਗਤਾਂ ਨੂੰ ਭਗਤ ਰਵਿਦਾਸ ਜੀਆਂ ਦੇ ਛੇ ਸੌ ਅੜਤਾਲੀਵੇਂ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ ਔਰ ਗੁਰੂ ਸਾਹਿਬ ਸਾਹਿਬ ਨੂੰ ਖੁਸ਼ੀਆਂ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।